ਦਿਚੈ ਪੂਰਬ ਦੇਵਨਾ, ਜਿਸ ਦੀ ਵਸਤ ਤਿਸੈ ਘਰ ਆਵੈ। ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੈ। ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਸਤਿਗੁਰਾਂ ਦਾ ਪ੍ਰਕਾਸ਼ ਕੱਤਕ ਵਦੀ ਦੂਜ ਪੂਰਨਮਾਸ਼ੀ ਤੋਂ ਦੂਜੇ ਦਿਨ ਕੱਤਕ ਵਦੀ ਦੂਜ ਸੰਮਤ ਪੰਦਰਾਂ ਸੌ ਇਕਾਨਵੇਂ ਬਿਕਰਮੀ ਵੀਰਵਾਰ ਨੂੰ ਹਮਾਯੂ ਬਾਦਸ਼ਾਹ ਦੇ ਵੇਲੇ ਪਿਤਾ ਹਰਦਾਸ ਮੱਲ ਖੱਤਰੀ ਦੇ ਘਰ ਮਾਤਾ ਦਇਆ ਕੌਰ ਜੀ ਦੀ ਕੁੱਖ ਵਿੱਚੋਂ ਲਾਹੌਰ ਚੂਨੇ ਮੰਡੀ ਵਿਖੇ ਸਤਿਗੁਰਾਂ ਨੇ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਦੇ ਅਵਤਾਰ ਧਾਰਨ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਸਾਹਿਬ ਸੁੰਦਰ ਸਰੂਪ, ਸਾਧੂ ਸੁਭਾਅ, ਧਰਮੀ ਧੀਰਜੀ, ਗੌਰ ਵਰਨ, ਚੌੜੇ ਮੱਥੇ ਵਾਲੇ ਸਨ। ਇਹਨਾਂ ਦੇ ਹੱਥਾਂ ਪੈਰਾਂ ਦੇ ਲਗਨ ਸਾਰੇ ਅਵਤਾਰਾਂ ਵਰਗੇ ਸਨ ਤੇ ਛੋਟੇ ਹੁੰਦੇ ਤੋਂ ਹੀ ਪਰਮੇਸ਼ਰ ਦੇ ਚਰਨਾਂ ਵਿੱਚ ਪਿਆਰ ਰੱਖਦੇ ਸਨ ਔਰ ਸਾਧੂ ਸੰਤਾਂ ਦੀ ਟਹਿਲ ਕਰਦੇ ਸਨ। ਮਹਾਰਾਜ ਜੀ ਦਾ ਪਹਿਲਾ ਨਾਮ ਜੇਠਾ ਜੀ ਸੀ। ਜਦੋਂ ਸੱਤਾਂ ਸਾਲਾਂ ਦੇ ਹੋਏ, ਇਹਨਾਂ ਦੇ ਪਿਤਾ ਗੁਜ਼ਰ ਗਏ ਸੀ। ਇਸ ਲਈ ਇਹਨਾਂ ਦੀ ਨਾਨੀ ਆਪਣੇ ਪਿੰਡ ਬਾਸਰਕੇ ਇਹਨੂੰ ਲੈ ਗਈ। ਉੱਥੋਂ ਇਹਨਾਂ ਨੂੰ ਲਗਨ ਲੱਗੀ ਤੇ ਗੁਰੂ ਅਮਰਦਾਸ ਜੀ ਦੇ ਹਜ਼ੂਰ ਦਰਸ਼ਨ ਕਰਨ ਗਏ। ਉੱਥੇ ਸੰਗਤ ਦੀ ਟਹਿਲ ਸੇਵਾ ਕਰਦੇ ਰਹੇ। ਜਦੋਂ ਮਹਾਰਾਜ ਜੀ ਦੋ ਕੁ ਸਾਲ ਦੀ ਉਮਰ ਸੀ, ਮਾਤਾ ਦਇਆ ਕੌਰ ਜੀ ਸੱਚਖੰਡ ਪਿਆਨਾ ਕਰ ਗਏ। ਪਿਤਾ ਜੀ ਨੇ ਪਾਲਣਾ ਕੀਤੀ, ਸਾਰੇ ਕੰਮ ਕੰਮਕਾਰ ਘਰ ਦੇ ਵੀ ਹਰਦਾਸ ਜੀ ਨੇ ਕਰਨੇ, ਨਾਲੇ ਭਾਈ ਜੇਠਾ ਦੀ ਪਾਲਣਾ ਕਰਨੀ। ਹੌਲੀ ਹੌਲੀ ਫਿਰ ਘਰ ਦੇ ਕੰਮਾਂ ਵਿੱਚ ਨਾਲ ਲਾ ਲਿਆ ਤੇ ਬਾਹਰ ਖੇਤ ਵੀ ਲੈ ਜਾਂਦੇ ਸਨ। ਜਦੋਂ ਸੱਤਾਂ ਸਾਲਾਂ ਦੇ ਹੋਏ, ਹਰਦਾਸ ਮੱਲ ਜੀ ਅੱਜ ਉੱਠੇ ਨਹੀਂ। ਭਾਈ ਜੇਠਾ ਜੀ ਉੱਠ ਕੇ ਚੌਂਕੇ 'ਚ ਝਾੜੂ ਮਾਰਿਆ ਤੇ ਇਸ਼ਨਾਨ ਪਾਣੀ ਕੀਤਾ, ਸਾਰਾ ਕੰਮ ਕਰਕੇ ਅੱਜ ਪਿਤਾ ਨੂੰ ਉਠਾਉਂਦੇ ਨੇ, ਪਿਤਾ ਜੀ ਆ ਪਾਣੀ ਦਾ ਗਲਾਸ ਲੈ ਲਓ, ਜਲ ਛਕ ਲਓ, ਅੱਜ ਤੁਸੀਂ ਉੱਠੇ ਨਹੀਂ, ਅੱਜ ਮੈਂ ਤੁਹਾਡੇ ਤੋਂ ਪਹਿਲਾਂ ਉੱਠ ਖੜਿਆ, ਸਾਰਾ ਕੰਮ ਸੰਭਾਲ ਲਿਆ। ਪਰ ਹਰਦਾਸ ਜੀ ਦਾ ਸੱਚਖੰਡ ਪਿਆਨਾ ਕਰ ਗਏ ਨੇ। ਉਹ ਕਦੋਂ ਬੋਲਦੇ ਨੇ? ਜਦੋਂ ਆਵਾਜ਼ਾਂ ਮਾਰੀਆਂ ਪਿਤਾ ਜੀ ਉੱਠੇ ਨਹੀਂ, ਤੇ ਮਨ ਚ ਆਈ ਵੀ ਇੱਕ ਦਿਨ ਮੇਰੀ ਮਾਤਾ ਜੀ ਵੀ ਉੱਠੇ ਨਹੀਂ ਸੀ ਕਿਤੇ, ਪਿਤਾ ਵੀ ਤਾਂ ਚੜ੍ਹਾਈ ਨਹੀਂ ਕਰ ਗਏ। ਹਿਲਾ ਕੇ ਵੇਖਿਆ ਤੇ ਉੱਚੀ ਉੱਚੀ ਰੋਏ ਨੇ। ਚਾਚੇ ਤਾਏ ਚਾਚੀਆਂ ਸਾਰੇ ਆਂਢੀ ਗੁਆਂਢੀ ਦੌੜੇ ਆਏ, ਆ ਕੇ ਵੇਖਿਆ ਹਰਦਾਸ ਜੀ ਤਾਂ ਚੜ੍ਹਾਈ ਕਰ ਗਏ ਨੇ। ਭਾਈ ਜੇਠਾ ਜੀ ਕਾਫੀ ਰੁਦਨ ਕੀਤਾ। ਨਾਨੀ ਵੀ ਬਾਸਰਕਿਆਂ ਤੋਂ ਆ ਗਈ ਆ। ਹੁਣ ਜਿਹੜੇ ਸ਼ਰੀਕ ਸਨ, ਸਾਰੀਆਂ ਜਨਾਨੀਆਂ ਆਪੋ ਆਪਣੇ ਘਰਾਂ ਵਾਲਿਆਂ ਨੂੰ ਆਖਦੇ ਵੀ ਵੇਖਿਆ ਜੇ ਕਿਤੇ ਇਹ ਨਾ ਆਖਿਆ ਜੇ ਵੀ ਅਸੀਂ ਜੇਠੇ ਦੀ ਪਾਲਣਾ ਕਰਾਂਗੇ, ਸਾਡੇ ਕੋਲੋਂ ਰੋਟੀ ਨਹੀਂ ਪੱਕਣੀ, ਆਪਾਂ ਇਹਨੂੰ ਰੱਖਣਾ ਨਹੀਂ, ਆਪੇ ਇਹਦੀ ਨਾਨੀ ਲੈ ਜਾਏਗੀ। ਤੇ ਜਦੋਂ ਪਿਤਾ ਦੀਆਂ ਸਾਰੀਆਂ ਰਸਮਾਂ ਕਰ ਦਿੱਤੀਆਂ, ਕਿਸੇ ਨੇ ਵੀ ਨਹੀਂ ਆਖਿਆ, ਸ਼ਰੀਕਾਂ ਨੇ ਵੀ ਅਸੀਂ ਰੱਖ ਲੈਂਦੇ ਹਾਂ, ਰੋਟੀ ਕੌਣ ਖਵਾਏਗਾ, ਕੌਣ ਇਹਦੀ ਸਾਂਭ ਸੰਭਾਲ ਕਰੇਗਾ। ਤੇ ਨਾਨੀ ਨੇ ਜਿਹੜੇ ਕੋਈ ਥੋੜ੍ਹੇ ਬਹੁਤੇ ਕੱਪੜੇ ਸਨ ਉਹਨਾਂ ਦੀ ਗੰਢ ਬੰਨ੍ਹੀ ਤੇ ਭਾਈ ਜੇਠਾ ਜੀ ਨੂੰ ਆਪਣੇ ਨਾਲ ਬਾਸਰਕੇ ਲੈ ਆਈ। ਉੱਥੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਹ ਪਿੰਡ, ਉੱਥੇ ਇਹਨਾਂ ਦੀ ਸੰਗਤ ਉਹਨਾਂ ਦੇ ਨਾਲ ਹੋਈ, ਉਹਨਾਂ ਦੇ ਦਰਸ਼ਨ ਕੀਤੇ। ਹੁਣ ਉੱਥੇ ਹੀ ਟਹਿਲ ਸੇਵਾ ਕਰਦੇ ਰਹੇ। ਇੱਕ ਦਿਨ ਭਾਈ ਜੇਠਾ ਜੀ ਬੱਚਿਆਂ ਦੇ ਵਿੱਚ ਖੇਡਦੇ, ਸਾਰੇ ਬੱਚਿਆਂ ਦੀਆਂ ਮਾਵਾਂ ਆ ਕੇ ਉਹਨਾਂ ਨੂੰ ਵਰਜ ਕੇ ਘਰੇ ਲੈ ਗਈਆਂ। ਜੇਠਾ ਜੀ ਆ ਕੇ ਰੁਦਨ ਕਰਦੇ ਨਾਨੀ ਦੇ ਕੋਲ, ਨਾਨੀ ਮੈਨੂੰ ਬੱਚਿਆਂ ਦੇ ਨਾਲ ਉਹਨਾਂ ਦੀਆਂ ਮਾਵਾਂ ਖੇਡਣ ਨਹੀਂ ਦਿੰਦੀਆਂ। ਤੇ ਨਾਨੀ ਆਂਦੀ ਕੋਈ ਗੱਲ ਨਹੀਂ, ਤੂੰ ਨਾਨਕਿਆਂ ਤੇ ਨਵਾਂ ਨਵਾਂ ਆਇਆ, ਬੱਚੇ ਤੇਰੇ ਜਦੋਂ ਬੇਲੀ ਬਣ ਜਾਣਗੇ ਆਪੇ ਤੇਰੇ ਨਾਲ ਖੇਡਣਗੇ। ਆਖਦਾ ਨਹੀਂ ਨਾਨੀ, ਉਹਨਾਂ ਦੀਆਂ ਮਾਵਾਂ ਆਖਦੀਆਂ ਸਨ ਇਹ ਜਿਹੜਾ ਇਹਦੀ ਪਰਛਾਵਾਂ ਤੁਹਾਡੇ ਦੇ ਤੁਹਾਡੇ ਉੱਤੇ ਨਹੀਂ ਪੈਣਾ ਚਾਹੀਦਾ। ਜਦੋਂ ਇਹ ਪੈਦਾ ਹੋਇਆ ਸੀ ਇਹਦੀ ਮਾਂ ਚੜ੍ਹਾਈ ਕਰ ਗਈ, ਹੁਣ ਪਿਤਾ ਚੜ੍ਹਾਈ ਕਰ ਗਿਆ ਤੇ ਇਹ ਬਹੁਤ ਬਹੁਤ ਹੀ ਇਹ ਮਾੜਾ ਬੱਚਾ ਤੇ ਇਹਦੀ ਪਰਛਾਵਾਂ ਤੁਹਾਡੇ ਉੱਤੇ ਨਹੀਂ ਪੈਣਾ ਚਾਹੀਦਾ, ਇਹਦੇ ਨਾਲ ਖੇਡਣਾ ਨਹੀਂ। ਨਾਨੀ ਨੇ ਘੁੱਟ ਕੇ ਜੱਫੇ ਵਿੱਚ ਲਿਆ ਤੇ ਆਖਦੀ ਵੀ ਆਪਾਂ ਜ਼ਰੂਰ ਇਹਨਾਂ ਦੇ ਨਾਲ ਖੇਡਣਾ, ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦੇਨੀ ਆ, ਤੁਸੀਂ ਇਹਨੂੰ ਵੇਚ ਆਇਆ ਕਰੋ, ਨਾਲੇ ਹੁਣ ਮੇਰੇ ਕੋਲੋਂ ਕੰਮ ਨਹੀਂ ਹੁੰਦਾ ਤੇ ਆਪਣੇ ਘਰ ਦਾ ਗੁਜ਼ਾਰਾ ਵੀ ਚੱਲਿਆ ਜਾਏਗਾ। ਤੇ ਭਾਈ ਜੇਠਾ ਜੀ ਘੁੰਗਣੀਆਂ ਵੇਚਦੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ, ਨਾਲੇ ਸੰਗਤ ਵਾਸਤੇ ਦਰੀਆਂ ਵਿਛਾਉਂਦੇ, ਝਾੜੂ ਮਾਰਦੇ ਤੇ ਸੇਵਾ ਕਰਦੇ, ਨਾਲੇ ਘੁੰਗਣੀਆਂ ਵੇਚਦੇ। ਸੇਵਾ ਕਰਦਿਆਂ ਇੱਕ ਦਿਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਬੈਠੇ ਨੇ, ਭਾਈ ਜੇਠਾ ਜੀ ਸੇਵਾ ਕਰ ਰਹੇ ਨੇ। ਮਾਤਾ ਮਨਸਾ ਦੇਵੀ ਜੀ ਨੇ ਆਣ ਕੇ ਗੁਰੂ ਅਮਰਦਾਸ ਜੀ ਨੂੰ ਆਖਿਆ ਵੀ ਬੇਟੀ ਜਿਹੜੀ ਉਹ ਜਵਾਨ ਹੋ ਗਈ ਹੈ, ਵਰ ਪ੍ਰਾਪਤ ਹੋ ਗਈ ਹੈ, ਬੱਚਿਆਂ ਦੀ ਸ਼ਾਦੀ ਕਰੀਏ। ਤੇ ਮਹਾਰਾਜ ਜੀ ਆਂਦੇ ਠੀਕ ਹੈ, ਬੱਚੀ ਦੀ ਸ਼ਾਦੀ ਕਰ ਦਿੰਨੇ ਆ। ਲਾਗੀਆਂ ਨੂੰ ਮੰਗਵਾਇਆ। ਮਾਤਾ ਜੀ ਨੂੰ ਪੁੱਛਦੇ ਗੁਰੂ ਅਮਰਦਾਸ ਜੀ, ਲੜਕਾ ਕਿਹੋ ਜਿਹਾ ਹੋਣਾ ਚਾਹੀਦਾ? ਮਾਤਾ ਜੀ ਆਂਦੇ ਉਹ ਸਾਹਮਣੇ ਜਿਹੜਾ ਟੋਕਰੀ ਚੁੱਕੀ ਆਉਂਦਾ, ਜਿਹੋ ਜਿਹੜਾ ਲੜਕਾ ਇਹੋ ਜਿਹਾ ਨਰੋਗ ਸੁੰਦਰ ਹੋਣਾ ਚਾਹੀਦਾ। ਤੇ ਗੁਰੂ ਅਮਰਦਾਸ ਮਹਾਰਾਜ ਜੀ ਭਾਈ ਜੇਠੇ ਨੂੰ ਸੱਦ ਕੇ ਸਾਰਾ ਕੁਝ ਪੁੱਛਿਆ ਤੇ ਮਨਸਾ ਦੇਵੀ ਜੀ ਨੂੰ ਆਖਿਆ ਵੀ ਇਹੋ ਜਿਹਾ ਤਾਂ ਫਿਰ ਇਹੀ ਹੈ, ਇਹਨੂੰ ਵੇਖ ਕੇ ਫਿਰ ਦੂਜੇ ਨੂੰ ਵੇਖਣ ਦੀ ਜ਼ਰੂਰਤ ਨਹੀਂ। ਤੇ ਮਾਤਾ ਮਨਸਾ ਦੇਵੀ ਜੀ ਆਖਦੇ ਵੀ ਨਹੀਂ ਨਹੀਂ, ਇਹਦਾ ਤਾਂ ਕੋਈ ਅੱਗਾ ਪਿੱਛਾ ਨਹੀਂ, ਨਾ ਕੋਈ ਮਾਂ ਪਿਓ, ਨਾ ਕੋਈ ਇਹਦਾ ਘਰ ਬਾਰ, ਮੈਂ ਆਪਦੀ ਧੀ ਦਾ ਰਿਸ਼ਤਾ ਇਹਦੇ ਨਾਲ ਨਹੀਂ ਕਰਨਾ। ਅਸਾਂ ਬੜੇ ਚਾਵਾਂ ਨਾਲ ਪਾਲੀ ਹੈ, ਅਸਾਂ ਤਾਂ ਕੋਈ ਉੱਚਾ ਘਰ ਵੇਖ ਕੇ ਉੱਥੇ ਸ਼ਾਦੀ ਕਰਨੀ ਹੈ, ਗਰੀਬ ਦੇ ਘਰ ਨਹੀਂ ਕਰਨੀ। ਤੇ ਮਹਾਰਾਜ ਜੀ ਆਂਦੇ ਗੁਰੂ ਅਮਰਦਾਸ ਜੀ ਵੀ ਇਹ ਜਿਹੜੀ ਤੂੰ ਟੋਕਰੀ ਵੇਖੀ ਆ ਨਾ ਸਿਰ ਤੇ ਮਨਸਾ ਦੇਵੀ, ਇਹ ਟੋਕਰੀ ਨਹੀਂ, ਇਹਦੇ ਸਿਰ ਤੇ ਛੱਤਰ ਝੁੱਲਣਾ ਹੈ, ਛੱਤਰ। ਔਰ ਤੂੰ ਇਹਨੂੰ ਗਰੀਬ ਦੱਸਦੀ ਐ, ਸਾਰੇ ਲੋਕ ਇਹਦੇ ਘਰ ਤੋਂ ਪ੍ਰਸ਼ਾਦਾ ਛਕਣਗੇ, ਜਿਨ੍ਹਾਂ ਦਾ ਕੋਈ ਘਰ-ਬਾਰ ਨਹੀਂ ਹੋਵੇਗਾ ਉਹ ਇਹਨਾਂ ਦੇ ਸਥਾਨ ਤੇ ਆ ਕੇ, ਇਹਨਾਂ ਦੇ ਘਰੇ ਆ ਕੇ ਆਸਰਾ ਲੈਣਗੇ, ਉਹਨਾਂ ਨੂੰ ਇਹ ਘਰ ਵੀ ਦੇਣਗੇ। ਇਹੋ ਜਿਹਾ ਵਰ ਫਿਰ ਆਪਾਂ ਨੂੰ ਹੋਰ ਕੋਈ ਲੱਭਣਾ ਨਹੀਂ। ਤੇ ਗੁਰੂ ਰਾਮਦਾਸ ਜੀ ਦੀ ਸੇਵਾ ਉੱਤੇ ਮਹਾਰਾਜ ਜੀ ਗੁਰੂ ਅਮਰਦਾਸ ਜੀ ਪ੍ਰਸੰਨ ਹੋਏ।
ਤੇ ਉਹਨਾਂ ਨੂੰ ਬੀਬੀ ਭਾਨੀ ਜੀ ਦਾ ਰਿਸ਼ਤਾ ਕਰ ਦਿੱਤਾ ਤੇ ਗੁਰੂ ਰਾਮਦਾਸ ਜੀ ਦੇ ਨਾਲ ਸ਼ਾਦੀ ਕਰ ਦਿੱਤੀ। ਹੁਣ ਬੀਬੀ ਭਾਨੀ ਜੀ ਸ੍ਰੀ ਗੁਰੂ ਅਮਰਦਾਸ ਜੀ ਦੀ ਬੜੀ ਸੇਵਾ ਕਰਦੀ ਹੁੰਦੀ ਸੀ। ਬੀਬੀ ਜੀ ਰੋਜ਼ ਸਵੇਰੇ ਡੇਢ ਪਹਿਰ ਰਾਤ ਰਹਿੰਦੀ ਉੱਠ ਕੇ, ਸਵੇਰੇ ਦੋ ਵਜੇ ਉੱਠ ਕੇ ਜਿਹੜਾ ਜਲ ਬੱਲੂ ਦਰਿਆ ਤੋਂ ਲਿਆਉਂਦਾ ਸੀ ਨਾ, ਉਹਨੂੰ ਗਰਮ ਕਰਕੇ ਸਰਦੀਆਂ ਵਿੱਚ ਇਸ਼ਨਾਨ ਕਰਾਉਂਦੀ ਔਰ ਗਰਮੀਆਂ ਨੂੰ ਪੱਖੇ ਆਦਿਕ ਦੀ ਸੇਵਾ ਕਰਦੀ ਰਹਿੰਦੀ। ਦਿਨ ਚੜ੍ਹੇ ਫਿਰ ਲੰਗਰ ਵਿੱਚ ਸੇਵਾ ਕਰਦੀ। ਇੱਕ ਦਿਨ ਗੁਰੂ ਜੀ ਦੇ ਇਸ਼ਨਾਨ ਕਰਦਿਆਂ ਚੌਂਕੀ ਦਾ ਪਾਵਾ ਟੁੱਟ ਗਿਆ। ਬੀਬੀ ਨੇ ਵੇਖਿਆ ਵੀ ਪਾਵਾ ਟੁੱਟ ਗਿਆ, ਕਿਤੇ ਇਸ਼ਨਾਨ 'ਚ ਵਿਘਨ ਨਾ ਪਏ ਤੇ ਬੇਮਲੂਮ ਹੱਥ ਚੌਂਕੀ ਦੇ ਹੇਠਾਂ ਦੇਤਾ, ਚੌਂਕੀ ਹਿੱਲੇ ਨਾ, ਤੇ ਗੁਰੂ ਜੀ ਨੂੰ ਇਸ ਗੱਲ ਦੀ ਖਬਰ ਵੀ ਨਹੀਂ ਕੀਤੀ। ਤੇ ਪਾਵੇ ਦੇ ਵਿੱਚ ਇੱਕ ਕਿੱਲ ਸੀ, ਬੀਬੀ ਦੇ ਹੱਥ 'ਚ ਖੁੱਭ ਗਿਆ, ਜਿਸ ਕਰਕੇ ਲਹੂ ਦੇ ਫੁਹਾਰੇ ਚੱਲ ਪਏ, ਪਰ ਚੌਂਕੀ ਨੂੰ ਨਹੀਂ ਹਿੱਲਣ ਦਿੱਤਾ। ਜਦੋਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਇਸ਼ਨਾਨ ਕਰ ਚੁੱਕੇ, ਉਹਨਾਂ ਨੇ ਲਹੂ ਵੇਖਿਆ ਤੇ ਬੀਬੀ ਜੀ ਨੂੰ ਪੁੱਛਿਆ ਵੀ ਲਹੂ ਖੋਣੇ ਕਿੱਥੋਂ ਨਿਕਲਿਆ ਨਿਕਲਦਾ ਪਿਆ। ਬੀਬੀ ਨੇ ਸਾਰਾ ਹਾਲ ਦੱਸਿਆ। ਫਿਰ ਮਹਾਰਾਜ ਜੀ ਨੇ ਕਿੱਲ ਕੱਢ ਕੇ ਬਹੁਤ ਅਸੀਸਾਂ ਦਿੱਤੀਆਂ ਔਰ ਆਖਿਆ, ਜਿਸ ਤਰ੍ਹਾਂ ਤੇਰਾ ਪਿਤਾ ਗੁਰੂ ਹੈ, ਇਸੇ ਤਰ੍ਹਾਂ ਤੇਰੇ ਪੁੱਤਰ ਪੋਤਰੇ ਗੁਰੂ ਹੋਣਗੇ ਔਰ ਗੁਰਿਆਈ ਤੇਰੇ ਘਰ ਰਵੇਗੀ ਔਰ ਤੇਰੀ ਬੰਸ ਬਹੁਤ ਫੈਲੇਗੀ, ਕਿਉਂਕਿ ਤੇਰੇ ਵਿੱਚ ਭਗਤੀ ਭਾਵ ਬਹੁਤ ਹੈ। ਕਿਰਪਾਲੂ ਹੋ ਕੇ ਬਹੁਤ ਵਰ ਦਿੱਤੇ ਔਰ ਬੀਬੀ ਦੀ ਬਾਂਹ ਵੀ ਠੀਕ ਕਰ ਦਿੱਤੀ, ਹੱਥ ਵੀ ਠੀਕ ਕਰ ਦਿੱਤਾ। ਇੱਕ ਦਿਨ ਗੁਰੂ ਅਰਜਨ ਦੇਵ ਜੀ ਬਾਲ ਅਵਸਥਾ ਵਿੱਚ ਸੁੱਤੇ ਸਿੱਧ ਗੱਦੀ ਤੇ ਆਣ ਬੈਠੇ। ਰਿੜਦੇ ਰਿੜਦੇ ਪਹਿਲਾਂ ਤਾਂ ਆ ਕੇ ਮੰਜੇ ਨੂੰ ਦੋਵਾਂ ਹੱਥਾਂ ਨਾਲ ਫੜ ਕੇ ਬਾਹੀ ਤੋਂ ਪੂਰਾ ਹਿਲਾਇਆ। ਜਦੋਂ ਬੱਚੇ ਜ਼ੋਰ ਲਾ ਕੇ ਪੂਰਾ ਮੰਜੇ ਨੂੰ ਹਿਲਾਉਂਦੇ ਤੇ ਮੰਜਾ ਸਾਰਾ ਹੀ ਹਿੱਲਦਾ। ਜਦੋਂ ਪਲੰਘਾ ਸਾਰਾ ਹਿੱਲਿਆ ਤੇ ਮਹਾਰਾਜ ਜੀ ਆਪਣੇ ਮੁਖਾਰ ਬਿੰਦ ਤੋਂ ਆਖਦੇ ਨੇ, ਕੌਣ ਯੋਧਾ ਹੈ ਭਾਰੀ, ਜਿਨ ਮੰਜੀ ਹਲਾਈ ਹਮਾਰੀ। ਤੇ ਬੀਬੀ ਭਾਨੀ ਜੀ ਆਖਦੇ, ਗੁਰੂ ਪਿਤਾ ਜੀ ਦੋਹਿਤਾ ਹੈ ਦੋਹਿਤਾ। ਤੇ ਮਹਾਰਾਜ ਜੀ ਆਂਦੇ, ਦੋਹਿਤਾ ਬਾਣੀ ਕਾ ਬੋਹਿਥ। ਆਖਿਆ, ਪੁੱਤਰ ਪਹਿਲਾਂ ਤੇਰਾ ਪਿਤਾ ਗੱਦੀ ਦਾ ਮਾਲਕ ਹੋਊ, ਮਗਰੋਂ ਤੂੰ ਹੋਵੇਂਗਾ। ਬੀਬੀ ਭਾਨੀ ਨੂੰ ਸਤਿਗੁਰ ਅਮਰਦਾਸ ਜੀ ਵਰ ਦਿੱਤੀ ਜਾ ਰਹੇ ਨੇ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜ੍ਹੀ ਸੋਢੀਆਂ ਨਿਹਚਲ ਨੀਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਜਾਨ ਨਾ ਦੇਸਾਂ ਸੋਢੀਆਂ ਹੋਰਸ ਅਜ਼ਰ ਨਾ ਜਰਿਆ ਜਾਵੈ। ਘਰ ਹੀ ਕੀ ਵਥ ਘਰੇ ਰਹਾਵੈ। ਮਹਾਰਾਜ ਜੀ ਨਾਲੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ, ਨਾਮ ਦਾ ਪ੍ਰਤਾਪ ਸਦਕਾ ਸਾਰੀਆਂ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ, ਨਾਮ ਬਾਣੀ ਦਾ ਸਿਮਰਨ ਕਰਦੀਆਂ। ਕੱਲ੍ਹ ਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਗੁਰੂ ਅਮਰਦਾਸ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਤੇ ਨਿਹਾਲ ਕਰਦੇ। ਗੁਰੂ ਰਾਮਦਾਸ ਮਹਾਰਾਜ ਜੀ ਵਿਆਹ ਤੋਂ ਮਗਰੋਂ ਗੋਇੰਦਵਾਲ ਸਾਹਿਬ ਆ ਕੇ ਰਹੇ ਨੇ ਅਰ ਹਰ ਵਕਤ ਸੇਵਾ ਭਜਨ ਬੰਦਗੀ ਵਿੱਚ ਸਮਾਂ ਬਿਤਾਉਂਦੇ ਰਹਿਣ।